ਇਹ ਵੀਡੀਓ ਵਿੱਚ ਜਿਸ ਬਜ਼ੁਰਗ ਦੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਇਹ ਆਪਣੇ ਪੰਜਾਬ ਦੇ ਵਸਨੀਕ ਨੇ, ਜਿਨ੍ਹਾਂ ਨੇ 12 ਘੰਟਿਆਂ ਵਿੱਚ 1 ਕਿੱਲਾ ਕਣਕ ਇਸ ਸੀਜ਼ਨ ਵੱਢ ਕੇ ਇੱਕ ਕੀਰਤੀਮਾਨ ਹਾਸਲ ਕੀਤਾ। ਪਿੰਡ ਦੇ ਸਮੂਹ ਪਤਵੰਤੇ ਸੱਜਣਾਂ ਨੇ ਢੋਲ ਵਜਾ ਕੇ ਵਾਹ ਵਾਹ ਤੇ ਵਧਾਈਆਂ ਦਿੱਤੀਆਂ, ਗਲਾਂ 'ਚ ਹਾਰ ਪਾਏ, ਪੈਸਿਆਂ ਵਜੋਂ ਵੀ ਇਨਾਮ ਦਿੱਤੇ ਨੇ। ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਵਾਕਿਆ ਹੀ ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਢਲਦੇ 5 ਵਜੇ ਤੱਕ ਕੇਵਲ 12 ਘੰਟਿਆਂ 'ਚ, ਵਿੱਚ 2-4 ਮਿੰਟ ਦਾ ਚਾਹ ਪੀਣ ਲੱਗਿਆ ਕਹਿੰਦੇ ਬ੍ਰੇਕ ਕੀਤੀ ਹੈ, ਤੇ ਲਗਾਤਾਰ ਇਹਨਾਂ ਨੇ ਜਿਹੜੀ ਆ ਉਹ 1 ਕਿੱਲੇ ਦਾ ਟੱਕ ਜਿਹੜਾ ਕਣਕ ਦਾ ਵੱਢਿਆ। ਬਹੁਤ ਵੱਡੇ ਪੱਧਰ ਦੇ ਉੱਤੇ ਇਸ ਬਜ਼ੁਰਗ ਦੀਆਂ ਵੀਡੀਓ ਟ੍ਰੈਂਡਿੰਗ ਤੇ ਚੱਲ ਰਹੀਆਂ ਨੇ ਕਿ ਅੱਜ ਵੀ ਜਿੱਥੇ ਨੌਜਵਾਨ ਘਰੋਂ ਨਿਕਲਣ ਤੋਂ ਡਰਦੇ ਨੇ, ਧੁੱਪ ਦੇ ਵਿੱਚ ਜਾਣ ਤੋਂ ਡਰਦੇ ਨੇ, ਜੇ ਘਰ ਦੇ ਕਹਿ ਦੇਣ ਕਿ ਜਾ ਚਾਹ ਬਾਪੂ ਨੂੰ ਫੜਾ ਆ ਖੇਤਾਂ 'ਚ, ਤੇ ਕਈ ਵਾਰੀ ਸੋਚਦੇ ਆ ਤੇ ਘਰੋਂ ਮੋਟਰਸਾਈਕਲ ਤੋਂ ਬਿਨਾਂ ਨਹੀਂ ਤੁਰਦੇ। ਉੱਥੇ ਅੱਜ ਵੀ ਸਾਡੇ ਬਜ਼ੁਰਗ ਜਿਹੜੇ ਨੇ, ਦਾਦੇ ਪੜਦਾਦੇ ਜਾਂ ਪਿਤਾ ਸਮਾਨ, ਅੱਜ